ਜੀ, ਮੇਰਾ ਇੱਕ ਸਵਾਲ ਹੈ ਭਾਰਤ ਦੇ ਵਿੱਚ ਰਹਿੰਦੇ ਹੋਏ ਸਾਰੇ ਭਾਰਤ ਵਾਸੀਆਂ ਨੂੰ। ਜੇ ਤੁਸੀਂ ਇੰਡੀਆ ਨੂੰ ਜਾਂ ਭਾਰਤ ਨੂੰ ਹਿੰਦੁਸਤਾਨ ਕਹਿ ਸਕਦੇ ਜੀ, ਤੇ ਕੀ punjab ਦੇ ਵਿੱਚ ਰਹਿਣ ਵਾਲਾ ਬੰਦਾ khalistan ਦੀ ਮੰਗ ਨਹੀਂ ਕਰ ਸਕਦਾ? ਜੇ ਤੁਸੀਂ ਇਹ ਕਹਿ ਸਕਦੇ ਕਿ ਅਸੀਂ ਹਿੰਦੁਸਤਾਨ ਨੂੰ ਹਿੰਦੂਆਂ ਦਾ ਸਥਾਨ ਬਣਾਉਣਾ, ਅਖੰਡ ਭਾਰਤ ਕਰਨਾ, ਤੇ ਕੀ ਗੱਲ punjab ਦੇ ਬੰਦੇ khalistan ਦੀ ਮੰਗ ਨਹੀਂ ਕਰ ਸਕਦੇ? ਤੁਸੀਂ ਇੰਡੀਆ ਨੂੰ ਹਿੰਦੁਸਤਾਨ ਦਾ ਨਾਮ ਕਿੱਦਾਂ ਦੇ ਸਕਦੇ? ਇੰਡੀਆ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਹਿੰਦੁਸਤਾਨ ਦਾ ਨਾਮ ਨਹੀਂ ਮੈਂਸ਼ਨ ਹੈਗਾ। ਇੰਡੀਆ ਨੂੰ ਭਾਰਤ ਕਿਹਾ ਗਿਆ ਤੇ ਉਹਨੂੰ ਭਾਰਤ ਹੀ ਕਹਿਣਾ ਚਾਹੀਦਾ। ਜੇ ਤੁਸੀਂ ਹਿੰਦੁਸਤਾਨ ਕਹਿ ਸਕਦੇ, ਮਤਲਬ ਹਿੰਦੂਆਂ ਦਾ ਸਥਾਨ, ਕੀ ਗੱਲ punjabi khalistan ਨਹੀਂ ਕਹਿ ਸਕਦੇ? khalistan ਦਾ ਮਤਲਬ ਕੋਈ ਇਹ ਨਹੀਂ ਹੈ ਕਿ ਉੱਥੇ ਸਾਰੇ ਟੈਰਰਿਸਟ ਨੇ ਜਾਂ ਸਾਰੇ ਹੀ ਆਤੰਕਵਾਦੀ, ਉਗਰਵਾਦੀ ਨੇ। khalistan ਦਾ ਮਤਲਬ ਖਾਲਸ ਸਥਾਨ, ਖਾਲਸ ਦਾ ਮਤਲਬ ਪਿਓਰ, ਸਥਾਨ ਦਾ ਮਤਲਬ ਇੱਕ ਜਗ੍ਹਾ, ਕਿ ਖਾਲਿਸ ਮਤਲਬ ਪਿਓਰ ਸਥਾਨ, ਜਦ ਕਿ ਉਹਨੂੰ ਇੱਕ ਰਿਲੀਜਨ ਦੇ ਨਾਲ ਨਹੀਂ ਜੋੜਿਆ ਗਿਆ, ਜਿੱਦਾਂ ਤੁਸੀਂ ਹਿੰਦੁਸਤਾਨ ਕਹਿ ਦਿੱਤਾ। ਹਿੰਦੁਸਤਾਨ ਦਾ ਮਤਲਬ ਹਿੰਦੂਆਂ ਦਾ ਹੀ ਸਥਾਨ, khalistan ਦਾ ਮਤਲਬ ਖਾਲਿਸ ਪਿਓਰ ਸਥਾਨ, ਜਿੱਥੇ ਹਰ ਇੱਕ ਹਰ ਇੱਕ ਮਜ਼ਹਬ, ਹਰ ਇੱਕ ਧਰਮ, ਹਰ ਇੱਕ ਬੰਦਾ ਜਿੱਥੇ ਪਿਓਰ, ਜਿਹਨੂੰ ਕਿ ਪਿਓਰਿਟੀ ਦਾ ਨਾਮ ਦਿੱਤਾ ਗਿਆ ਕਿ khalistan.